Yogi Adityanath ਦਾ ਇੱਕ ਅਜਿਹਾ ਬਿਆਨ ਸਿੱਖਾਂ ਅਤੇ ਹਿੰਦੂ ਦਰਮਿਆਨ ਫੁੱਟ ਪਾਉਣ ਦੀਆਂ ਸਾਜ਼ਿਸ਼ਾਂ ਨੂੰ ਲੈ ਕੇ, ਜੇਕਰ ਅਸੀਂ ਝਾਤ ਪਾਉਂਦੇ ਹਾਂ, ਬੀਤੇ ਸਮੇਂ ਦੇ ਵਿੱਚ Yogi Adityanath ਦੇ ਕਈ ਚੀਜ਼ਾਂ ਸੀਗੀਆਂ, ਭਾਵੇਂ ਵੱਡੇ ਸਮਾਗਮ ਮਨਾਉਣ ਨੂੰ ਲੈ ਕੇ, ਭਾਵੇਂ ਆਪ ਗੁਰੂ ਮਹਾਰਾਜ ਦਾ ਸਰੂਪ ਲੈ ਕੇ ਸਰਕਾਰੀ ਦਫ਼ਤਰਾਂ ਦੇ ਵਿੱਚ ਲੈ ਕੇ ਜਾਣ ਨੂੰ ਲੈ ਕੇ, ਇਸ ਵੇਲੇ ਦਾ ਇਹ ਬਿਆਨ।
ਪਰ ਉਹਦੇ 'ਚ ਕਿਤੇ ਨਾ ਕਿਤੇ ਜਿਹੜੀਆਂ ਆਸ਼ੰਕਾ ਖਾਸ ਕਰਕੇ ਸਿੱਖਾਂ ਨੂੰ ਰਹਿੰਦੀਆਂ ਹੈਗੀਆਂ ਨੇ ਕਿ ਕਿਵੇਂ ਸਿੱਖ ਗੁਰੂ ਸਾਹਿਬਾਨ ਦਾ ਜਿਹੜਾ ਹੈ ਰਾਸ਼ਟਰੀਕਰਨ ਕਰਨਾ ਜਾਂ ਹਿੰਦੂਕਰਨ ਕਰਨ ਦੀਆਂ ਸਾਜ਼ਿਸ਼ਾਂ ਹੁੰਦੀਆਂ ਨੇ, ਉੱਤੇ ਅਸੀਂ ਸਮੇਂ-ਸਮੇਂ ਤੇ ਪ੍ਰੋਗਰਾਮ ਜਿਹੜੇ ਕਰਦੇ ਵੀ ਰਹਿੰਦੇ ਹਾਂ।
ਜੀ
ਪਰ ਇੱਥੇ ਸਵਾਲ ਇਹ ਹੈ ਕਿ ਫੁੱਟ ਪਾ ਕੌਣ ਰਿਹਾ ਹੈ? ਕੀ ਇਹ ਉਸ ਧਿਰ ਦੀ ਅਗਵਾਈ ਤਾਂ ਨਹੀਂ ਕਰਦੇ ਜਿਹੜੀ ਫੁੱਟ ਪਾ ਰਹੀ ਹੈ? ਕਿ ਸਿੱਖਾਂ ਨੇ ਤੇ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਜਿਹੜੀ ਆਪਾਂ ਇਹ ਕਹਿ ਸਕਦੇ ਹਾਂ ਕਿ ਗੱਲ ਕੀਤੀ ਹੈਗੀ ਹੈ। ਫਿਰ ਉਹ ਫੁੱਟ ਪਾਉਣ ਵਾਲੀ ਸੋਚ ਹੈ ਕਿਹੜੀ ਹੈ ਕਿ ਜਿਹੜੀ ਬਾਰ-ਬਾਰ ਚਾਹੇ ਉਹ ਆਪਣੀ ਭਾਸ਼ਾ ਨੂੰ, ਜਿਹੜੇ ਹੁਣ ਪੰਜਾਬ ਦੇ ਜ਼ਾਏ ਨੇ ਉਹਨਾਂ ਨੂੰ ਕਿਹੜੀ ਉਹ ਸੋਚ ਨੇ ਕਿਹਾ ਕਿ ਤੁਸੀਂ ਆਪਣੀ ਭਾਸ਼ਾ ਪੰਜਾਬੀ ਦੀ ਥਾਂ ਹਿੰਦੀ ਲਿਖਵਾਓ? ਕਿਉਂ ਮਰਦਮਸ਼ੁਮਾਰੀ 'ਚ ਪੰਜਾਬ ਦੇ ਕਿਹੜੀ ਸੋਚ ਨੇ ਜਿਹੜਾ ਹੈ ਉਹ ਕੰਮ ਕੀਤਾ ਤੇ ਕਿਉਂ ਜਿਹੜਾ ਹੈ ਪੰਜਾਬ ਨੂੰ ਫਿਰ ਜਿਹੜਾ ਹੈ ਰਾਜਧਾਨੀ ਵੀ ਨਹੀਂ ਦਿੱਤੀ ਗਈ? ਹੁਣ ਪਿਛਲੇ ਜਦੋਂ ਤੁਹਾਨੂੰ ਯਾਦ ਹੋਵੇਗਾ ਕਿ ਧਾਰਾ 370 ਤੋੜੀ ਜਾਂਦੀ ਹੈ, ਸੁਪਰੀਮ ਕੋਰਟ 'ਚ ਕੇਸ ਜਾਂਦਾ ਹੈਗਾ ਕਿ ਇਸ ਤਰ੍ਹਾਂ ਕਰਕੇ ਜਿਹੜਾ ਅਸੀਂ ਜਿਹੜਾ ਇੱਕ ਵੱਡੇ ਹਿੱਸੇ ਨੂੰ ਜਿਹੜਾ ਹੈ ਕਸ਼ਮੀਰ ਦੇ ਨੂੰ ਅਸੀਂ ਯੂਟੀ ਬਣਾ ਰਹੇ ਹਾਂ, ਤੇ ਬਕਾਇਦਾ ਚੀਫ ਜਸਟਿਸ ਆਫ ਇੰਡੀਆ ਇਹ ਬਕਾਇਦਾ ਕਮੈਂਟ ਕਰਦੇ ਨੇ ਕਿ ਇਹ ਪੰਜਾਬ ਦੇ ਚੰਡੀਗੜ੍ਹ ਵਾਂਗ ਤਾਂ ਨਹੀਂ ਹੋਏਗਾ ਕਿ ਤੁਸੀਂ ਜਿਹੜਾ ਹੈ ਬਣਾਇਆ ਤਾਂ 4-5 ਸਾਲ ਲਈ ਕਹਿ ਕੇ ਸੀਗਾ ਕਿ ਬਾਅਦ ਚੋਂ ਅਸੀਂ ਹਰਿਆਣੇ ਨੂੰ ਵੱਖਰੀ ਰਾਜਧਾਨੀ ਦੇ ਦੇਵਾਂਗੇ, ਪਰ ਲਮਕਾ ਲਮਕਾ ਕੇ ਤੁਸੀਂ ਜਿਹੜਾ ਹੈ ਕਿੱਥੋਂ ਤੱਕ ਲੈ ਆਂਦਾ, ਜਿਹੜਾ ਕਿਵੇਂ ਇੱਕ ਸਿੱਖ ਪਲੇਅਰ ਨੂੰ ਕੀ ਕੁਝ ਕੀਤਾ ਜਾਂਦਾ ਹੈ।
ਜੀ। ਜੀ।
ਫਿਰ ਆ ਦਲਜੀਤ ਦੋਸਾਂਝ ਵਾਲਾ ਮਸਲਾ ਹੈਗਾ ਹੈ ਕਿ ਜੇ ਤੇ ਉਹ ਪੱਗ ਲਾਹ ਕੇ ਫਿਲਮ ਬਣਾਉਂਦਾ ਹੈ ਤੇ ਉਹ ਉਹਦੀ ਸਵੀਕਾਰ ਹੁੰਦੀ ਹੈ, ਪਰ ਜਿਸ ਫਿਲਮ ਦੇ ਵਿੱਚ ਨਾਇਕ ਸਿੱਖ ਹੋਵੇ, ਜਿਸ ਫਿਲਮ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਪ੍ਰਮੋਟ ਹੁੰਦਾ ਹੋਵੇ, ਉਹ ਫਿਲਮ ਜਿਹੜੀ ਆ ਉਹ ਅਸੀਂ ਨਹੀਂ ਚੱਲਣ ਦਿਆਂਗੇ। ਤੇ ਬਾਰ-ਬਾਰ ਜਿਹੜਾ ਹੈ ਸਿੱਖਾਂ ਨੂੰ ਆਪਾਂ ਦੇਖਿਆ ਕਿ ਸਾਬਤ ਕਰਨਾ ਪੈਂਦਾ ਹੈ, ਚਾਹੇ ਉਹ IPS IAS ਹੋ ਜਾਣ, ਉਹਨਾਂ ਤੇ ਟੈਗ ਲਾਏ ਜਾਂਦੇ ਨੇ, ਪੱਗਾਂ ਦੇ ਉੱਤੇ ਜਿਹੜੀਆਂ ਨੇ ਜੁੱਤੀਆਂ ਸੁੱਟੀਆਂ ਜਾਂਦੀਆਂ ਨੇ। ਇਹ ਸਾਰੇ ਸਵਾਲ ਸਰਫੇਸ ਜਿਹੜੇ ਆ ਹੋ ਰਹੇ ਹੈਗੇ ਨੇ।
Yogi Adityanath ਦਾ ਮੁੜ ਤੋਂ ਇੱਕ ਅਜਿਹਾ ਬਿਆਨ ਜਿਸ ਨੇ ਸੋਚਣ ਤੇ ਮਜਬੂਰ ਕਰ ਦਿੱਤਾ ਹੈ ਕਿ ਅਸਲ ਦੇ ਵਿੱਚ Yogi Adityanath ਚਾਹੁੰਦੇ ਕੀ ਨੇ। Yogi Adityanath ਦਾ ਇੱਕ ਅਜਿਹਾ ਬਿਆਨ ਸਿੱਖਾਂ ਅਤੇ ਹਿੰਦੂ ਦਰਮਿਆਨ ਫੁੱਟ ਪਾਉਣ ਦੀਆਂ ਸਾਜ਼ਿਸ਼ਾਂ ਨੂੰ ਲੈ ਕੇ, ਜੇਕਰ ਅਸੀਂ ਝਾਤ ਪਾਉਂਦੇ ਹਾਂ, ਬੀਤੇ ਸਮੇਂ ਦੇ ਵਿੱਚ Yogi Adityanath ਦੇ ਕਈ ਚੀਜ਼ਾਂ ਸੀਗੀਆਂ, ਭਾਵੇਂ ਵੱਡੇ ਸਮਾਗਮ ਮਨਾਉਣ ਨੂੰ ਲੈ ਕੇ, ਭਾਵੇਂ ਆਪ ਗੁਰੂ ਮਹਾਰਾਜ ਦਾ ਸਰੂਪ ਲੈ ਕੇ ਸਰਕਾਰੀ ਦਫ਼ਤਰਾਂ ਦੇ ਵਿੱਚ ਲੈ ਕੇ ਜਾਣ ਨੂੰ ਲੈ ਕੇ, ਇਸ ਵੇਲੇ ਦਾ ਇਹ ਬਿਆਨ ਕੀ ਖਲਬਲੀ ਕਰ ਰਿਹਾ?
ਜੀ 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 ਬਿਲਕੁਲ, ਹਰੇਕ ਸਾਲ ਜਿਹੜਾ ਹੈ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਆਪਣੇ ਹਿਸਾਬ ਦੇ ਨਾਲ ਮਨਾਉਂਦੇ ਹੈਗੇ ਨੇ। 350ਵੇਂ ਸ਼ਹੀਦੀ ਦਿਹਾੜੇ ਤੇ ਵੀ ਉਹਨਾਂ ਦੇ ਵੱਲੋਂ ਮਨਾਇਆ ਗਿਆ। ਬਕਾਇਦਾ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸ਼ਿਰਕਤ ਕਰਦਿਆਂ ਜਿਹੜਾ ਬਿਆਨ ਹੈ ਉਹ ਦਿੱਤਾ ਹੈਗਾ ਕਿ ਹਿੰਦੂਆਂ ਤੇ ਸਿੱਖਾਂ ਦਰਮਿਆਨ ਕਹਿੰਦੇ ਫੁੱਟ ਪਾਉਣ ਦੇ ਜਿਹੜੇ ਯਤਨ ਨੇ ਉਹ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਔਰ ਅੱਗੇ ਵੀ ਇਹ ਜਾ ਕੇ ਜਿਹੜੇ ਹੋਣਗੇ। ਬਕਾਇਦਾ ਅਸੀਂ ਉਹਨਾਂ ਦੇ ਮਨਾਉਣ ਦੀ ਭਾਵਨਾ ਦੀ ਅਸੀਂ ਵੀ ਕਦਰ ਕਰਦੇ ਹੈਗੇ ਹਾਂ ਕਿ ਹਰੇਕ ਸਾਲ ਡੈਡੀਕੇਸ਼ਨ ਨਾਲ ਉਹ ਮਨਾਉਂਦੇ ਨੇ।
ਪਰ ਉਹਦੇ 'ਚ ਕਿਤੇ ਨਾ ਕਿਤੇ ਜਿਹੜੀਆਂ ਆਸ਼ੰਕਾ ਖਾਸ ਕਰਕੇ ਸਿੱਖਾਂ ਨੂੰ ਰਹਿੰਦੀਆਂ ਹੈਗੀਆਂ ਨੇ ਕਿ ਕਿਵੇਂ ਸਿੱਖ ਗੁਰੂ ਸਾਹਿਬਾਨ ਦਾ ਜਿਹੜਾ ਹੈ ਰਾਸ਼ਟਰੀਕਰਨ ਕਰਨਾ ਜਾਂ ਹਿੰਦੂਕਰਨ ਕਰਨ ਦੀਆਂ ਸਾਜ਼ਿਸ਼ਾਂ ਹੁੰਦੀਆਂ ਨੇ, ਉੱਤੇ ਅਸੀਂ ਸਮੇਂ-ਸਮੇਂ ਤੇ ਪ੍ਰੋਗਰਾਮ ਜਿਹੜੇ ਕਰਦੇ ਵੀ ਰਹਿੰਦੇ ਆ। ਪਰ ਇੱਥੇ ਸਵਾਲ ਇਹ ਹੈ ਕਿ ਫੁੱਟ ਪਾ ਕੌਣ ਰਿਹਾ ਹੈ? ਕੀ ਇਹ ਉਸ ਧਿਰ ਦੀ ਅਗਵਾਈ ਤਾਂ ਨਹੀਂ ਕਰਦੇ ਜਿਹੜੀ ਫੁੱਟ ਪਾ ਰਹੀ ਹੈ? ਕਿ ਸਿੱਖਾਂ ਨੇ ਤੇ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਜਿਹੜੀ ਆਪਾਂ ਇਹ ਕਹਿ ਸਕਦੇ ਹਾਂ ਕਿ ਗੱਲ ਕੀਤੀ ਹੈਗੀ ਹੈ। ਜਦੋਂ ਸਿੱਖਾਂ ਦੇ ਕੋਲ ਰਾਜਸੀ ਤਾਕਤ ਆਈ, ਉਦੋਂ ਵੀ ਸਿੱਖਾਂ ਨੇ ਕੋਈ ਵਿਤਕਰਾ ਨਹੀਂ ਰੱਖਿਆ, ਭਾਵੇਂ ਕਿ ਸੰਘਰਸ਼ ਸਿੱਖਾਂ ਨੇ ਲੜਿਆ, ਪਰ ਖਾਲਸਾ ਰਾਜ ਵੇਲੇ ਜਦੋਂ ਰਾਜ ਕਰਨ ਦੀ ਵਾਰੀ ਆਈ ਤੇ ਉਦੋਂ ਉੱਥੋਂ ਦੇ ਹਿੰਦੂਆਂ ਨੂੰ ਵੀ ਨਾਲ ਲਿਆ ਗਿਆ, ਵੱਡੇ ਅਹੁਦੇ ਦਿੱਤੇ ਗਏ। ਬਾਕੀ ਜਿਹੜੇ ਆਪਾਂ ਕਹਿ ਲਈਏ ਕਿ ਮੁਸਲਮਾਨ ਸਨ, ਉਹਨਾਂ ਨੂੰ ਵੀ ਇਸ ਤਰੀਕੇ ਦੇ ਵੱਡੇ ਅਹੁਦੇ ਦਿੱਤੇ ਗਏ। ਫਿਰ ਉਹ ਕਿਹੜੀ ਸੋਚ ਹੈ ਜਿਹੜੀ ਫੁੱਟ ਪਾ ਰਹੀ ਹੈਗੀ ਹੈ? 1947 ਚ ਸਿੱਖਾਂ ਦੇ ਨਾਲ ਬਹੁਤ ਸਾਰੇ ਜਿਹੜੇ ਵਾਅਦੇ ਕੀਤੇ ਗਏ ਕਿ ਤੁਹਾਨੂੰ ਇੱਕ ਆਜ਼ਾਦ ਖਿੱਤਾ ਦਿੱਤਾ ਜਾਏਗਾ ਜਿੱਥੇ ਤੁਹਾਡਾ ਧਰਮ ਜਿਹੜਾ ਹੈ ਵੱਧ ਫੁੱਲ ਸਕੇ। ਫਿਰ ਉਹ ਕਿਹੜੀ ਸੋਚ ਸੀ ਜਿਸ ਨੇ ਉਹ ਨਾ ਹੋਣ ਦਿੱਤਾ? ਜਦੋਂ ਪੂਰੇ ਭਾਰਤ ਦੇ ਵਿੱਚ ਭਾਸ਼ਾ ਦੇ ਆਧਾਰ ਤੇ ਸੂਬੇ ਬਣ ਰਹੇ ਸੀ ਤੇ ਫਿਰ ਉਹ ਜਿਹੜੇ ਸੂਬੇ ਬਣਨ ਦੇ ਵਿੱਚ ਪੰਜਾਬ ਨੂੰ ਕਿਉਂ ਆਪਣਾ ਵੱਖਰਾ ਪੰਜਾਬੀ ਸੂਬੇ ਦਾ ਮੋਰਚਾ ਲਾਉਣਾ ਪਿਆ? ਕਿਉਂ ਇੰਨੀਆਂ ਸ਼ਹੀਦੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਵੱਲੋਂ ਦੇਣੀਆਂ ਪਈਆਂ ਤੇ ਫਿਰ ਜਾ ਕੇ ਪੰਜਾਬੀ ਸੂਬਾ ਮਿਲਦਾ ਹੈ, ਜਿਸ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਇਲਾਕੇ ਨੇ ਉਹ ਪਾਸੇ ਰੱਖ ਲਏ ਜਾਂਦੇ ਨੇ। ਫਿਰ ਉਹ ਫੁੱਟ ਪਾਉਣ ਵਾਲੀ ਸੋਚ ਹੈ ਕਿਹੜੀ ਹੈ ਕਿ ਜਿਹੜੀ ਬਾਰ-ਬਾਰ ਚਾਹੇ ਉਹ ਆਪਣੀ ਭਾਸ਼ਾ ਨੂੰ, ਜਿਹੜੇ ਹੁਣ ਪੰਜਾਬ ਦੇ ਜ਼ਾਏ ਨੇ ਉਹਨਾਂ ਨੂੰ ਕਿਹੜੀ ਉਹ ਸੋਚ ਨੇ ਕਿਹਾ ਕਿ ਤੁਸੀਂ ਆਪਣੀ ਭਾਸ਼ਾ ਪੰਜਾਬੀ ਦੀ ਥਾਂ ਹਿੰਦੀ ਲਿਖਵਾਓ? ਕਿਉਂ ਮਰਦਮਸ਼ੁਮਾਰੀ 'ਚ ਪੰਜਾਬ ਦੇ ਕਿਹੜੀ ਸੋਚ ਨੇ ਜਿਹੜਾ ਹੈ ਉਹ ਕੰਮ ਕੀਤਾ ਤੇ ਕਿਉਂ ਜਿਹੜਾ ਹੈ ਪੰਜਾਬ ਨੂੰ ਫਿਰ ਜਿਹੜਾ ਹੈ ਰਾਜਧਾਨੀ ਵੀ ਨਹੀਂ ਦਿੱਤੀ ਗਈ? ਹੁਣ ਪਿਛਲੇ ਜਦੋਂ ਤੁਹਾਨੂੰ ਯਾਦ ਹੋਵੇਗਾ ਕਿ ਧਾਰਾ 370 ਤੋੜੀ ਜਾਂਦੀ ਹੈ ਸੁਪਰੀਮ ਕੋਰਟ 'ਚ ਕੇਸ ਜਾਂਦਾ ਹੈਗਾ ਕਿ ਇਸ ਤਰ੍ਹਾਂ ਕਰਕੇ ਜਿਹੜਾ ਅਸੀਂ ਜਿਹੜਾ ਇੱਕ ਵੱਡੇ ਹਿੱਸੇ ਨੂੰ ਜਿਹੜਾ ਹੈ ਕਸ਼ਮੀਰ ਦੇ ਨੂੰ ਅਸੀਂ ਯੂਟੀ ਬਣਾ ਰਹੇ ਹਾਂ, ਤੇ ਬਕਾਇਦਾ ਚੀਫ ਜਸਟਿਸ ਆਫ ਇੰਡੀਆ ਇਹ ਬਕਾਇਦਾ ਕਮੈਂਟ ਕਰਦੇ ਨੇ ਕਿ ਇਹ ਪੰਜਾਬ ਦੇ ਚੰਡੀਗੜ੍ਹ ਵਾਂਗ ਤਾਂ ਨਹੀਂ ਹੋਏਗਾ ਕਿ ਤੁਸੀਂ ਜਿਹੜਾ ਹੈ ਬਣਾਇਆ ਤਾਂ 4-5 ਸਾਲ ਲਈ ਕਹਿ ਕੇ ਸੀਗਾ ਕਿ ਬਾਅਦ ਚੋਂ ਅਸੀਂ ਹਰਿਆਣੇ ਨੂੰ ਵੱਖਰੀ ਰਾਜਧਾਨੀ ਦੇ ਦੇਵਾਂਗੇ, ਪਰ ਲਮਕਾ ਲਮਕਾ ਕੇ ਤੁਸੀਂ ਜਿਹੜਾ ਹੈ ਕਿੱਥੋਂ ਤੱਕ ਲੈ ਆਂਦਾ।
ਜੀ,
ਉਹ ਕਿਹੜੀ ਸੋਚ ਹੈ ਜਿਸ ਨੇ ਪੰਜਾਬ ਦੇ ਹੁਣ ਪੂਰੀ ਦੁਨੀਆ ਦੇ ਵਿੱਚ ਰਾਈਪੇਰੀਅਨ ਸਿਧਾਂਤ ਇੱਕ ਹੈਗਾ ਜਿਸ ਦੇ ਅਧੀਨ ਸਿੰਪਲ ਜਿਹਾ ਸਿਧਾਂਤ ਹੈ ਕਿ ਜਿਸ ਦੇ ਅਧੀਨ ਪਾਣੀਆਂ ਦੀ ਜਿਹੜੀ ਹੈ ਵੰਡ ਹੁੰਦੀ ਹੈਗੀ ਹੈ ਕਿ ਜਿਹੜੇ ਲੋਕਾਂ ਦੇ ਘਰ ਡੁੱਬਣੇ ਨੇ ਉਹਨਾਂ ਦੇ ਹੱਕ ਜਿਹੜੇ ਨੇ ਪਾਣੀਆਂ ਦੇ ਉੱਤੇ ਸਭ ਤੋਂ ਵੱਧ ਹੈਗੇ ਨੇ, ਤੇ ਫਿਰ ਪੰਜਾਬ ਦੇ ਨਾਲ ਇਹੋ ਜਿਹਾ ਵਿਤਕਰਾ ਕਿਉਂ ਕੀਤਾ ਗਿਆ? ਉਹ ਕਿਹੜੀ ਸੋਚ ਨੇ ਕੀਤਾ? ਕਿਉਂ 1978 ਦੇ ਵਿੱਚ ਜਿਹੜਾ ਸਾਕਾ ਵਰਤਾਇਆ ਗਿਆ? ਕਿਉਂ ਫਿਰ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਹਮਲੇ ਤੋਂ ਬਾਅਦ ਫਿਰ ਕਿਹੜੀ ਉਹ ਫੁੱਟ ਪਾਊ ਸੋਚ ਸੀ ਜਿਹੜੀ ਆਪਾਂ ਕਹਿ ਲਈਏ ਕਿ ਜਿਸ ਨੇ ਇਹ ਸਾਰਾ ਕੁਝ ਕੀਤਾ ਔਰ ਜਿਸ ਨੇ ਬਾਹਰ ਆ ਕੇ ਲੱਡੂ ਵੀ ਵੰਡੇ? ਇਹ ਸਵਾਲ ਵੀ ਤੇ ਕਿਤੇ ਨਾ ਕਿਤੇ ਫਿਰ ਸਰਫੇਸ ਕਰਨਗੇ ਨਾ। ਬਿਲਕੁਲ ਜਿਹੜੀ ਹੈ ਸਿੱਖ ਕੌਮ ਆਪਾਂ ਕਹਿ ਲਈਏ ਕਿ ਸਰਬੱਤ ਦਾ ਭਲਾ ਮੰਨਦੀ ਹੈਗੀ ਹੈ, ਸਿੱਖ ਕੌਮ ਹਮੇਸ਼ਾ ਹੀ ਉਸ ਗੁਰੂ ਨਾਨਕ ਦੇ ਸਿਧਾਂਤ ਤੇ ਚੱਲਦੀ ਰਹੀ ਹੈਗੀ ਆ। ਔਰ ਚਾਹੇ ਉਹ ਜ਼ੁਲਮ ਜਹਾਂਗੀਰ ਨੇ ਕੀਤੇ ਹੋਣ, ਔਰੰਗਜ਼ੇਬ ਨੇ ਕੀਤੇ ਹੋਣ, ਸੂਬਾ ਸਰਹੰਦ ਨੇ ਕੀਤੇ ਹੋਣ, ਫਰੁਖਸ਼ੀਅਰ ਨੇ ਕੀਤੇ ਹੋਣ, ਮੀਰ ਮੰਨੂ ਨੇ ਕੀਤੇ ਹੋਣ ਜਾਂ ਜ਼ਕਰੀਆ ਖਾਨ ਨੇ ਕੀਤੇ ਹੋਣ, ਪਰ ਉਹਨਾਂ ਦੇ ਨਾਲ ਇੱਕ ਲੜੀ ਇਹ ਵੀ ਸੀ ਜਿਸ ਦੇ ਵਿੱਚ ਚੰਦੂ ਵੀ ਆਉਂਦਾ ਹੈ, ਗੰਗੂ ਵੀ ਆਉਂਦਾ ਹੈ, ਦੀਵਾਨ ਸੁੱਚਾਨੰਦ ਵੀ ਆਉਂਦਾ ਹੈ, 22 ਧਾਰ ਦੇ ਉਹ ਹਿੰਦੂ ਪਹਾੜੀ ਰਾਜੇ ਵੀ ਆਉਂਦੇ ਨੇ, ਲਖਪਤ ਰਾਏ ਵੀ ਆਉਂਦਾ ਹੈ ਜਿਸ ਨੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਸ਼ੁਰੂ ਕੀਤੀ ਸੀ, ਸਰੂਪ ਜਿਹੜੇ ਖੂਹਾਂ ਦੇ ਵਿੱਚ ਸਟਾਏ ਸੀ, ਜਸਪਤ ਰਾਏ ਵੀ ਆਉਂਦਾ ਹੈ। ਪਰ ਸਿੱਖਾਂ ਦਾ ਇੱਕ ਵੱਡਾ ਦਿਲ ਹੈ ਕਿ ਸਿੱਖਾਂ ਨੇ ਕਦੇ ਵੀ ਕਿਸੇ ਨਾਲ ਕੌਮੀ ਤੌਰ ਤੇ ਕੋਈ ਵਿਤਕਰਾ ਨਹੀਂ ਕੀਤਾ, ਕਿਸੇ ਦੇ ਨਾਲ ਇਸ ਤਰ੍ਹਾਂ ਦੀ ਐਥਨਿਕ ਕਲੈਂਜ਼ਿੰਗ, ਜਾਂ ਜਦੋਂ ਈਵਨ ਕਿ ਇੱਕ ਹਿੰਦੂ ਸੀਨੀਅਰ ਮੇਰੇ ਖਿਆਲ ਪੱਤਰਕਾਰ ਵੀ ਹੈਗੇ, ਉਹਨਾਂ ਨੂੰ ਵੀ ਆਪਾਂ ਸੁਣਦੇ ਹੋਏ ਦੇਖਿਆ, ਉਹ ਕਹਿੰਦੇ ਕਿ 1984 'ਚ ਜਦੋਂ ਕਤਲੇਆਮ ਹੋਇਆ ਤੇ ਪੂਰੇ ਪੰਜਾਬ ਦੇ ਹਿੰਦੂ ਜਿਹੜੇ ਸਹਿਮੇ ਹੋਏ ਸੀ, ਪਰ ਸਿੱਖਾਂ ਵੱਲੋਂ ਕਦੀ ਵੀ ਕਿਸੇ ਦੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ। ਜਿਹੜੀਆਂ ਘਟਨਾਵਾਂ ਵਾਪਰੀਆਂ ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਕੁਝ ਕਾਂਡ ਵੀ ਜਿਹੜੇ ਹੋਏ, ਉਹ ਵੀ ਜਿਹੜੇ ਇਨਵੈਸਟੀਗੇਸ਼ਨ ਦੇ ਅਧੀਨ ਹੈਗੇ। ਇਨਵੈਸਟੀਗੇਸ਼ਨ ਤਾਂ ਉਹਨਾਂ ਨੇ ਕਰਾਉਣੀ ਨਾ ਜਿਨ੍ਹਾਂ ਕੋਲ ਪਾਵਰ ਹੋਵੇ ਕਿ ਉਹ ਕਿਹਨੇ ਕਰਵਾਏ, ਚਾਹੇ ਉਹ ਢਿਲਵਾਂ ਬੱਸ ਕਾਂਡ ਸੀ ਜਾਂ ਹੋਰ ਸੀਗਾ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਹੁੰਦੀਆਂ ਨੇ। ਸਿੱਖਾਂ ਨਾਲ ਹਮੇਸ਼ਾ ਹੀ ਜਿਹੜਾ ਹੈ ਸਿੱਖਾਂ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਸਿੱਖਾਂ ਦੇ ਵੱਲੋਂ ਕਦੇ ਵੀ ਕੋਈ ਫੁੱਟ ਪਾਊ ਗੱਲਬਾਤ ਜਿਹੜੀ ਹੈ ਨਹੀਂ ਹੁੰਦੀ। ਪਰ ਸਮੇਂ-ਸਮੇਂ ਤੇ ਆਪਾਂ ਹੁਣ ਜੇ ਆਪਾਂ ਰੀਸੈਂਟ ਗੱਲ ਕਰ ਲਈਏ, ਪਿਛਲੇ 1-1.5 ਸਾਲ ਦੀ ਗੱਲ ਕਰ ਲਈਏ ਕਿ ਕੈਚ ਛੁੱਟਣ ਤੇ ਵੀ ਜਿਹੜਾ ਕਿਵੇਂ ਇੱਕ ਸਿੱਖ ਪਲੇਅਰ ਨੂੰ ਕੀ ਕੁਝ ਕੀਤਾ ਜਾਂਦਾ ਹੈ। ਫਿਰ ਆ ਦਿਲਜੀਤ ਦੋਸਾਂਝ ਵਾਲਾ ਮਸਲਾ ਹੈਗਾ ਹੈ ਕਿ ਜੇ ਤੇ ਉਹ ਪੱਗ ਲਾਹ ਕੇ ਫਿਲਮ ਬਣਾਉਂਦਾ ਹੈ ਤੇ ਉਹ ਉਹਦੀ ਸਵੀਕਾਰ ਹੁੰਦੀ ਹੈ, ਪਰ ਜਿਸ ਫਿਲਮ ਦੇ ਵਿੱਚ ਨਾਇਕ ਸਿੱਖ ਹੋਵੇ, ਜਿਸ ਫਿਲਮ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਪ੍ਰਮੋਟ ਹੁੰਦਾ ਹੋਵੇ, ਉਹ ਫਿਲਮ ਜਿਹੜੀ ਆ ਉਹ ਅਸੀਂ ਨਹੀਂ ਚੱਲਣ ਦਿਆਂਗੇ। ਤੇ ਬਾਰ-ਬਾਰ ਜਿਹੜਾ ਹੈ ਸਿੱਖਾਂ ਨੂੰ ਆਪਾਂ ਦੇਖਿਆ ਕਿ ਸਾਬਤ ਕਰਨਾ ਪੈਂਦਾ ਹੈ, ਚਾਹੇ ਉਹ IPS IAS ਹੋ ਜਾਣ, ਉਹਨਾਂ ਤੇ ਟੈਗ ਲਾਏ ਜਾਂਦੇ ਨੇ, ਪੱਗਾਂ ਦੇ ਉੱਤੇ ਜਿਹੜੀਆਂ ਨੇ ਜੁੱਤੀਆਂ ਸੁੱਟੀਆਂ ਜਾਂਦੀਆਂ ਨੇ। ਇਹ ਸਾਰੇ ਸਵਾਲ ਸਰਫੇਸ ਜਿਹੜੇ ਆ ਹੋ ਰਹੇ ਹੈਗੇ ਨੇ। ਤੇ ਬਾਕੀ ਜੇ ਆਪਾਂ ਕਹਿੰਦੇ ਆ ਕਿ Yogi Adityanath ਜੀ ਦਿਹਾੜਾ ਮਨਾਉਂਦੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਕਾਇਦਾ ਉਹਨਾਂ ਨੂੰ ਚਾਹੀਦਾ ਹੈ ਕਿ ਸਿੱਖਾਂ ਦੇ ਜਿਹੜੇ ਕੁਝ ਮਸਲੇ ਹੈਗੇ ਨੇ, ਚਾਹੇ ਉਹ ਬੰਦੀ ਸਿੰਘਾਂ ਦਾ ਮਸਲਾ ਹੋਵੇ ਜਾਂ ਮੌਜੂਦਾ ਹਾਲਾਤਾਂ ਦੇ ਵਿੱਚ ਜਿਹੜੇ ਸਿੱਖ ਬੰਦੀ ਬਣਾਏ ਹੋਏ ਨੇ ਉਹਨਾਂ ਦਾ ਮਸਲਾ ਹੋਵੇ, ਜਾਂ ਪਾਣੀਆਂ ਦੇ ਮਸਲੇ ਹੋਣ, ਜਾਂ ਚੰਡੀਗੜ੍ਹ ਦਾ ਮਸਲਾ ਹੋਵੇ, ਜਾਂ ਅਜੇ ਵੀ 1984 ਦੇ ਕਤਲੇਆਮ ਦੇ ਜਿਹੜੇ ਬਹੁਤ ਸਾਰੇ ਕੇਸਿਸ ਨੇ, ਕਿਉਂਕਿ ਉਹ ਤਾਂ ਇੱਕ ਵੱਡੇ ਸੂਬੇ ਦੇ ਮੁੱਖ ਮੰਤਰੀ ਨੇ ਔਰ ਉਹਨਾਂ ਦੀ ਧਿਰ ਹੀ ਸੈਂਟਰ ਦੇ ਵਿੱਚ ਰਾਜ ਕਰ ਰਹੀ ਹੈ, ਉਹਨਾਂ ਦੇ ਕੋਲ ਤੇ ਬਹੁਤ ਸਾਰਾ ਆਪਾਂ ਕਹਿ ਸਕਦੇ ਹਾਂ ਕਿ ਐਕਸੈਸ ਵੀ ਹੋਵੇਗਾ, ਤੇ ਉਹਨਾਂ ਨੂੰ ਚਾਹੀਦਾ ਹੈ ਕਿ ਜ਼ਰੂਰ ਸਿੱਖਾਂ ਦੇ ਸਾਰੇ ਮਸਲੇ ਜਿਹੜੇ ਹੱਲ ਕੀਤੇ ਜਾਣ ਤੇ ਇਹ ਕਿਹੜੀ ਜਿਹੜੀ ਫੁੱਟ ਪਾਊ ਨੀਤੀ ਹੈਗੀ ਹੈ ਉਹਦੇ ਬਾਰੇ ਵੀ ਜਿਹੜਾ ਪਰਦਾਫਾਸ਼ ਜਿਹੜਾ ਕੀਤਾ ਜਾਵੇ।
ਇੱਕ ਹੋਰ ਫੁੱਟ ਪਾਊ ਨੀਤੀ ਹੈਗੀ ਹੈ ਜੋ ਨਿਰੰਤਰ ਸੋਧੇ ਸਾਧ ਵਰਗਿਆਂ ਦਾ ਸਾਥ ਦਿੰਦੀ ਪਈ ਹੈ, ਉਸ ਦੇ ਉੱਤੇ ਵੀ ਗੱਲ ਕਰਨੀ ਬੇਹੱਦ ਜ਼ਰੂਰੀ ਹੈ। ਸੋਧਾ ਸਾਧ ਦੇ ਕਈ ਮਸਲੇ ਨੇ ਜੋ ਵਿਚਾਰਨਯੋਗ ਨੇ, ਲੇਕਿਨ ਹਾਲ ਫਿਲਹਾਲ ਦੇ ਵਿੱਚ ਇੱਕ ਵਿਸ਼ਾ ਸਾਹਮਣੇ ਆਇਆ ਹੈ ਜਿਹਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਸੋਧੇ ਸਾਧ ਦੇ ਵੱਲੋਂ ਉਹ ਉਸ ਦੇ ਬਾਸ਼ਿੰਦਿਆਂ ਦੇ ਵੱਲੋਂ ਕਈ ਤਰੀਕੇ ਦੇ ਗਵਾਹਾਂ ਨੂੰ ਧਮਕਾਇਆ ਜਾ ਰਿਹਾ ਹੈ, ਪਰੇਸ਼ਾਨ ਕੀਤਾ ਜਾ ਰਿਹਾ ਹੈ, ਇਹ ਦੋਸ਼ ਲੱਗੇ ਨੇ। ਕੀ ਹੈ ਪੂਰਾ ਮਾਮਲਾ ਇਸ ਦੇ ਵਿੱਚ?
ਬਿਲਕੁਲ, ਸੌਦਾ ਸਾਧ ਦੇ ਉੱਪਰ ਕਾਫੀ ਸਾਰੇ ਕੇਸ ਨੇ ਜਿਸ ਦੇ ਵਿੱਚ ਇੱਕ ਨਪੁੰਸਕਤਾ ਜਿਹੜਾ ਮਾਮਲਾ ਹੈਗਾ ਉਸ ਦੇ ਵਿੱਚ ਮੁੱਖ ਗਵਾਹ ਤੇ ਪੀੜਿਤ ਵੀ ਜਿਨ੍ਹਾਂ ਦੇ ਨਾਲ ਇਹ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਜਾਂ ਇਹ ਕਾਰਾ ਵਰਤਾਇਆ ਗਿਆ, ਉਹਨਾਂ ਨੇ ਪੰਚਕੂਲਾ ਅਦਾਲਤ 'ਚ ਆਪਣਾ ਜਿਹੜਾ ਪੱਖ ਵਕੀਲ ਦੇ ਰਾਹੀਂ ਰੱਖਿਆ ਹੈਗਾ। ਔਰ 2018 ਦੇ ਵਿੱਚ, 2015 'ਚ CBI ਨੇ ਕੇਸ ਦਰਜ ਕੀਤਾ ਸੀ, 2018 'ਚ ਇਹਦੀ ਜਿਹੜੀ ਹੈ ਚਾਰਜ ਸ਼ੀਟ ਬਕਾਇਦਾ ਉਹ ਫਾਈਲ ਹੋਈ ਸੀ। ਇਸ ਟਾਈਮ ਜਿਹੜੇ ਇਹ ਹੈਗੇ ਨੇ ਅਮਰੀਕਾ ਦੇ ਵਿੱਚ ਨੇ ਔਰ ਉੱਥੇ ਬਕਾਇਦਾ ਉਹਨਾਂ ਨੇ ਸ਼ਰਨ ਵੀ ਜਿਹੜੀ ਮੰਗੀ ਹੋਈ ਹੈ। ਤੇ ਉਸਨੇ ਕਿਹਾ ਕਿ ਕਿਉਂਕਿ ਉਹਦੀ ਜਿਹੜੀ ਫੈਮਿਲੀ ਆ ਉਹ ਅਜੇ ਵੀ ਹਰਿਆਣਾ ਦੇ ਵਿੱਚ ਹੈ, ਤੇ ਉਹ ਕਹਿੰਦੇ ਕਿ ਲਗਾਤਾਰ ਸਾਨੂੰ ਜਿਹੜੀਆਂ ਸਾਡੇ ਪਰਿਵਾਰ ਨੂੰ ਜਿਹੜੀਆਂ ਧਮਕੀਆਂ ਵਗੈਰਾ ਮਿਲ ਰਹੀਆਂ ਹੈਗੀਆਂ, ਤੇ ਸਰਕਾਰ ਨੂੰ ਜ਼ਰੂਰ ਚਾਹੀਦਾ ਹੈ ਕਿ ਇਸ ਦੇ ਵਿੱਚ ਜਿਹੜੀ ਹੈ ਉਹ ਪੂਰਾ ਧਿਆਨ ਦੇਵੇ, ਤਾਂ ਕਿ ਜਿਹੜਾ ਉਹ ਕਹਿੰਦੇ ਕਿ ਮੈਂ ਵਾਪਸ ਨਹੀਂ ਆਵਾਂਗਾ, ਕਿ ਮੈਂ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜਿਹੜਾ ਆਪਣਾ ਪੱਖ ਅਦਾਲਤ 'ਚ ਰੱਖ ਸਕਦਾ ਹਾਂ। ਤੇ ਸੌਦਾ ਸਾਧ ਵਾਲੀ ਸਾਈਡ ਨੇ ਬਕਾਇਦਾ ਇਸ ਦਾ ਵਿਰੋਧ ਕੀਤਾ ਹੈਗਾ। ਉਹ ਕਹਿੰਦੇ ਕਿ ਨਹੀਂ, ਇਸ ਤਰੀਕੇ ਦੇ ਨਾਲ ਸਾਨੂੰ ਪ੍ਰਵਾਨ ਨਹੀਂ ਹੈ, ਜਾਂ ਜੋ ਵੀ ਸਿਸਟਮ ਹੁੰਦਾ ਹੈਗਾ ਹੈ। ਤੁਸੀਂ ਦੇਖੋ ਨਾ ਕਿ ਕੀ ਹਾਲਾਤ ਕੀ ਨੇ ਹੁਣ, ਜਿਹੜੀ ਤਾਂ ਸਰਕਾਰ ਪੈਰੋਲ ਤੇ ਪੈਰੋਲ ਦੇ ਰਹੀ ਹੈ, ਤੇ ਫਿਰ ਉਹ ਇਸ ਤਰ੍ਹਾਂ ਦੇ ਕੇਸਿਸ ਦੇ ਵਿੱਚ ਗਵਾਹਾਂ ਨੂੰ ਧਮਕਾਉਣਾ ਜਾਂ ਕਈ ਕੁਝ ਜਿਹੜਾ ਚੱਲਦਾ ਹੈ, ਉਹਨਾਂ ਤੋਂ ਵੀ ਸੁਰੱਖਿਆ ਜਿਹੜੀ ਦੇਣੀ ਹੈ ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਤਾਂ ਕਿ ਇਸ ਤਰ੍ਹਾਂ ਦੇ ਕੇਸਿਸ ਵੀ ਕਿਤੇ ਨਾ ਕਿਤੇ ਸਿਰੇ ਜਿਹੜਾ ਹੈ ਉਹ ਲੱਗ ਸਕਣ।
ਬਿਲਕੁਲ, ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਗਵਾਹਾਂ ਤੱਕ ਇਹ ਧਮਕੀਆਂ ਪਹੁੰਚੀਆਂ ਨੇ ਤਾਂ ਗਵਾਹ ਵੀ ਅੱਗੇ ਆ ਕੇ ਆਪਣੀ ਕੰਪਲੇਂਟ, ਆਪਣੀ ਸ਼ਿਕਾਇਤ ਦਰਜ ਕਰਾਉਣ, ਤਾਂ ਕਿ ਪੁਲਿਸ ਆਪਣੀ ਕਾਰਵਾਈ ਉਸ ਦੇ ਉੱਤੇ ਕਰ ਸਕੇ। ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਅੱਜ ਦੇ ਲਈ ਫਿਲਹਾਲ ਬਸ ਇੰਨਾ ਹੀ। ਧੰਨਵਾਦ ਕਰਦੇ ਹਾਂ ਜਗਜੀਤ ਸਿੰਘ ਜੀ ਆਪ ਜੀ ਦਾ, ਨਾ ਸਿਰਫ ਭਾਈ ਤਾਰੂ ਸਿੰਘ ਜੀ ਦੇ ਇਤਿਹਾਸ ਦੇ ਉੱਤੇ ਝਾਤ ਪਾਈ ਬਲਕਿ ਚੁਣਿੰਦਾ ਅਹਿਮ ਮਸਲਿਆਂ ਦੇ ਉੱਤੇ ਵੀ ਗੱਲਬਾਤ ਕੀਤੀ ਹੈ ਜੀ। ਫਤਿਹ ਦੀ ਸਾਂਝ ਪਾਵਾਂਗੇ, ਇਜਾਜ਼ਤ ਲਾਂਗੇ ਸੰਗਤਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।